ਅੱਗੇ ਖਾਲੀ ਆ, ਧਿਆਨ ਨਾਲ ਟੱਪਣਾ ਵਾ। ਭਲਾ ਮੈਨੂੰ ਨਾ ਉੱਤੋਂ ਮੈਂ ਪਿਆ ਵਾਂ ਤੇਰੇ ਅਗਲੇ ਦਾ ਹੈ। ਚੱਲ ਟੱਪ ਫਿਰ, ਲੰਘ ਜਾ, ਲੰਘ ਜਾ, ਉਹ ਲੰਘ ਜਾ। ਕਿਤੇ ਮਹਾਰਾਜ ਧੁੱਪ ਲਾ ਦੇ, ਫੇਰ ਖਾਲੀ ਆ ਗਈ ਓ। ਧਿਆਨ ਨਾਲ ਹੌਲੀ ਹੌਲੀ ਚੱਲ, ਲੰਘ ਜਾਣ, ਵਿੱਚ ਖੜ ਗਈ ਆ। ਚੱਲ ਨੂਰਾ, ਮੋਟਰ ਆਪਣੀ ਆ, ਡਰਦੀ ਕਾਹਤੋਂ ਆ? ਆ ਮਿੱਤਰੋ ਆਪਣੀ ਮੋਟਰ ਤੇ ਇੱਕ ਇੱਧਰ ਬੋਰ ਆ। ਇਹ ਮੋਟਰ ਸੜ ਗਈ, ਇਸ ਕਰਕੇ ਆਪਾਂ ਘਰੇ ਲੈ ਗਏ ਆ। ਬਾਲਣ ਵੱਢਿਆ ਖੜਦੇ ਆ ਘਰੇ, ਐਵੇਂ ਨਾ ਕੋਈ ਚੋ ਕੇ ਲੈ ਜੇ। ਜਿੰਦਰਾ ਲੱਗਾ ਏ, ਚਾਬੀ ਨਹੀਂ ਲਿਆਏ, ਅੰਦਰ ਕੀ ਕਰਨਾ ਵਾ ਹੈ? ਚੱਲ ਥੱਲੇ ਉਤਰ, ਚਲੋ ਚਲੋ। ਓਹੋ, ਐਨੂੰ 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 ਐਨੂੰ। ਸੋ ਹਾਂਜੀ ਵੀ ਮਿੱਤਰੋ, ਅੱਜ ਆਪਾਂ ਆਏ ਆ ਆਪਣੀ ਮੋਟਰ ਤੇ ਗੇੜਾ ਮਾਰਨ ਤੇ ਧੁੰਦ ਬੜੀ ਆ ਤੇ ਮੈਂ ਕਿਹਾ ਵੇਖ ਜੀਏ ਕਣਕ ਕਿਹੋ ਜਿਹੀ ਹੋਈ ਆ। ਕਿਰਪਾ ਮਾਲਕ ਦੀ, ਕਣਕ ਤੇ ਮਾਰਦੀ ਆਉਂਦੀ ਛਾਲਾਂ। ਹਾਂ, ਕਣਕ ਖਾਣ ਲੱਗ ਪਈਆਂ ਹੁਣ। ਚੱਲ ਅੱਗੇ ਆਓ, ਉੱਥੋਂ ਤੱਕ ਹੋ ਕੇ ਆਉਣਾ ਆਪਾਂ। ਚਲੋ ਚਲੋ ਚਲੋ। ਇੱਕ ਹੱਥ ਨਾਲ ਸੂਤਰ ਵੀ ਨਹੀਂ ਆਉਂਦੀ ਏ। ਇਹ ਤਾਂ ਚਲੋ ਸਿਆਣੀ ਆ, ਤਦ ਕਰਕੇ ਤੁਰੀ ਜਾਂਦੀ ਆ। ਜੇ ਕੋਈ ਹੋਰ ਜਾਨਵਰ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ ਹਨਾ। ਇਹਨੂੰ ਤੇ ਕਣਕ ਦੀ ਪਈ ਆ ਕਿ ਮੈਂ ਭੱਜ ਕੇ ਕਣਕ ਹੀ ਖਾ ਲਾਂ। ਉਹ ਚੱਲ ਅੱਗੇ ਖਾਲੀ ਆ, ਧਿਆਨ ਨਾਲ ਟੱਪਣਾ ਵਾ। ਭਲਾ ਮੈਨੂੰ ਨਾ ਉੱਤੋਂ ਮੈਂ ਪਿਆ ਵਾਂ ਤੇਰੇ ਅਗਲੇ ਦਾ ਹੈ। ਚੱਲ ਟੱਪ ਫਿਰ, ਲੰਘ ਜਾ, ਲੰਘ ਜਾ, ਉਹ ਲੰਘ ਜਾ, ਕੁਝ ਨਹੀਂ ਹੁੰਦਾ। ਚੱਲ ਬਸ ਇੰਨਾ ਹੀ ਕੰਮ ਸੀ ਨਾ, ਜਾਣਦੇ ਹੁਣ। ਆਓ ਅਗਲੇ ਦਾ ਜਾਣਾ ਆਪਾਂ। ਧੁੰਦ ਬਾਹਲੀ ਜ਼ਿਆਦੀ ਆ, ਦੀਂਦਾ ਹੀ ਕੁਝ ਨਹੀਂ ਆ। ਕਿਤੇ ਮਹਾਰਾਜ ਧੁੱਪ ਲਾ ਦੇ, ਫੇਰ ਖਾਲੀ ਆ ਗਈ ਓ। ਧਿਆਨ ਨਾਲ ਹੌਲੀ ਹੌਲੀ ਚੱਲ, ਲੰਘ ਜਾਣ, ਵਿੱਚ ਖੜ ਗਈ ਆ। ਚਲੋ ਬਸ, ਚੱਲ ਲੰਘ ਜਾ, ਜਾਣ ਦੇ। ਚੱਲ ਖਾ ਲਾ ਫਿਰ ਥੋੜੀ ਜੀ ਬਸ। ਚੱਲ ਅਗਲੇ ਦਾ ਹੋ ਹੁਣ। ਸੋ ਮਿੱਤਰੋ, ਬਹੁਤ ਹੀ ਜ਼ਿਆਦਾ ਨਜ਼ਾਰਾ ਆਉਂਦਾ ਆ ਘੋੜੇ ਘੋੜੀ ਤੇ ਆਪਣੇ ਖੇਤ ਆਉਂਦਾ ਹਨਾ। ਬਸ ਹੌਲੀ, ਅੱਗੇ ਵੱਟ ਆ, ਧਿਆਨ ਨਾਲ। ਬਸ ਬਹੁਤ ਹੀ ਜ਼ਿਆਦੀ ਅੱਜ ਧੁੰਦ ਆ ਮਿੱਤਰੋ। ਮਿਲਦੇ ਆ ਅਗਲੇ ਵਲੌਗ ਦੇ ਨਾਲ, ਧੰਨਵਾਦ।